ਹਾਂਜੀ, ਤੁਸੀਂ ਵੇਖ ਰਹੇ ਹੋ ਫਿਕਰਮੰਦ ਮੀਡੀਆ ਤੇ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ। ਸੋ ਫਿਕਰਮੰਦ ਮੀਡੀਆ ਪਹੁੰਚਿਆ ਅੱਜ ਕਿਸਾਨ ਬਜ਼ਾਰ ਮੋਗਾ ਵਿਖੇ। ਸੋ ਇੱਥੇ ਜੋ ਕਿਸਾਨਾਂ ਵੱਲੋਂ ਬਾਜ਼ਾਰ ਲਾਇਆ ਗਿਆ ਆਰਗੈਨਿਕ ਬਿਨਾਂ ਰੇਹ ਸਪਰੇਅ ਤੋਂ ਹਰ ਤਰ੍ਹਾਂ ਦੀਆਂ ਦਾਲਾਂ ਸਬਜ਼ੀਆਂ ਤੇ ਤੁਹਾਡੀ ਗੱਲਬਾਤ ਕਰਾਉਂਦੇ ਆ।
ਹਾਂਜੀ, ਆਪਣੇ ਕੋਲੇ ਮਿਲੂਗੀ ਜਿਹੜੀ ਆਪਦੀ ਚੀਜ਼ ਹੁੰਦੀ ਹੈ ਵੀਰ ਜੀ, ਆਪਣੇ ਕੋਲੇ ਉਨੀ ਫਰੈਸ਼।
ਬੜੇ ਨਾਮ ਤੋਂ ਕੀ ਕਰਦਾ ਨੇ?
ਹਾਂਜੀ ਬਾਈ ਜੀ, ਕੀ ਨਾਮ ਆ ਜੀ?
ਹਾਂਜੀ, ਮੇਰਾ ਨਾਮ ਹੈਗਾ ਜੀ ਪਵਨ ਕੁਮਾਰ। ਆਪਣਾ ਫਾਰਮ, ਮੇਰਾ ਪਿੰਡ ਹੈਗਾ ਜੀ ਤਲਵੰਡੀ ਬਘੇਰੀਆਂ।
ਪਿੰਡ ਕਿਹੜਾ ਜੀ? ਅੱਛਾ, ਜਿਹੜਾ ਤੁਸੀਂ ਆ ਆਰਗੈਨਿਕ ਸਬਜ਼ੀਆਂ ਦਾਲਾਂ ਲੈ ਕੇ ਆਏ, ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ ਬਾਈ ਜੀ, ਇਹ ਆਪਣਾ ਫਾਰਮ ਦਾ ਨਾਂ ਹੈਗਾ ਰਾਜੂ ਆਰਗੈਨਿਕ ਫਾਰਮ ਤੇ ਆਪਣਾ ਰੌਲੀ ਰੋਡ ਦੇ ਉੱਪਰ ਆਪਣਾ ਫਾਰਮ ਆ, ਜਿੱਥੇ ਆਪਾਂ ਸਬਜ਼ੀਆਂ ਜਾਂ ਦਾਲਾਂ ਜਿਹੜੀਆਂ ਵੀ ਚੀਜ਼ਾਂ ਆਪਾਂ ਆਰਗੈਨਿਕ ਉਗਾਉਂਦੇ ਆ ਤੇ ਆਪਾਂ ਪੰਜਾਂ ਕਿੱਲਿਆਂ 'ਚ ਇਹ ਖੇਤੀ ਕਰ ਰਹੇ ਆ। ਤੇ ਆਉਣ ਵਾਲੇ 'ਚ ਮੇਰੇ ਕੋਲ ਜਿਵੇਂ ਸੱਤ ਅੱਠ ਕਿੱਲੇ ਹੋਰ ਵੀ ਆ ਜਿਹੜੀ ਮੈਂ ਆਰਗੈਨਿਕ ਪੈਲੀ ਰੱਖੀ ਹੋਈ ਆ ਤੇ ਸਰਕਾਰ ਵੱਲੋਂ ਰਜਿਸਟਰ ਆ, ਤੇ ਉਹਨਾਂ 'ਚ ਆਪਾਂ ਇਹ ਖੇਤੀ ਕਰ ਰਹੇ ਹਾਂ ਜੀ।
ਕਿਹੜੀਆਂ ਕਿਹੜੀਆਂ ਦਾਲਾਂ ਤੇ ਸਬਜ਼ੀਆਂ?
ਆਪਣੇ ਕੋਲੇ ਜੀ ਮੂੰਗੀ ਦੀ ਦਾਲ ਆ, ਲਾਲ ਮਿਰਚ ਆ, ਠੀਕ ਹੈ ਜੀ, ਤੇ ਆਪਣੇ ਕੋਲ ਸਾਬਤ ਮਿਰਚ ਹੁੰਦੀ ਆ, ਤੇ ਆ ਆਪਣੇ ਕੋਲੇ ਮੂੰਗੀ,
ਐਂ ਚੱਕ ਐਂ ਚੱਕ ਕੇ ਦਿਖਾਓ।
ਆਪਣੇ ਕੋਲੇ ਮੂੰਗੀ ਆ ਜੀ, ਤੇ ਆਪਣੀ ਲਾਲ ਮਿਰਚ ਹੈ ਜੀ, ਸਾਬਤ ਵੀ ਮਿਲ ਜੂਗੀ ਤੇ ਪੀਸੀ ਵੀ। ਇਹ ਆਪਣੀਆਂ ਖੁਦ ਦੀਆਂ ਉਗਾਈਆਂ ਹੋਈਆਂ ਆਪਦੇ ਫਾਰਮ ਦੀਆਂ ਕੁਆਲਿਟੀਆਂ ਹੈਗੀਆਂ ਜੀ।
ਹਾਂਜੀ ਜੀ।
ਤੇ ਬਾਕੀ ਆਪਣਾ ਜਿਹੜਾ ਵੀ ਰੁੱਤ ਦੀਆਂ ਸਾਰੀਆਂ ਸਬਜ਼ੀਆਂ ਆਪਾਂ ਉਗਾਉਂਦੇ ਆ। ਤੇ ਆਪਣੇ ਕੋਲ ਜਿਵੇਂ ਭਿੰਡੀ ਆ, ਤੇ ਜਿਹੜੀ ਇਹਨਾਂ ਸਬਜ਼ੀਆਂ ਨੂੰ ਜਿਹੜੀ ਖਾਦ ਪੈਂਦੀ ਹੈਗੀ ਆ, ਉਹ ਅਸੀਂ ਖੁਦ ਤਿਆਰ ਕਰਦੇ ਹੈਗੇ ਜੀ। ਇਹ ਹੈਗੀ ਆ ਗੰਡੋਇਆ ਖਾਦ, ਇਹ ਜਿਹੜੀ ਕੇਚੂਏ ਤੋਂ ਤਿਆਰ ਕੀਤੀ ਜਾਂਦੀ ਆ, ਗੋਹੇ ਤੋਂ।
ਅੱਛਾ ਜੀ।
ਤੇ ਇਹ ਕੇਚੂਆ ਖਾ ਕੇ ਇਸ ਖਾਦ ਨੂੰ ਖਾਦ ਨੂੰ ਤਿਆਰ ਕਰਦਾ ਹੈਗਾ। ਇਹੀ ਖਾਦ ਆਪਾਂ ਇਹਨਾਂ ਸਬਜ਼ੀਆਂ ਨੂੰ, ਜਿੰਨੇ ਵੀ ਤੁਸੀਂ ਆਹ ਦੇਖ ਰਹੇ ਹੋ ਸਾਡੇ ਕੋਲ ਸਮਾਨ।